ਹਰੇ ਰੰਗ ਦੇ ਆਲੂ ਕਦੀ ਵੀ ਆਪਣੀ ਸਬਜ਼ੀ ਵਿੱਚ ਨਾ ਪਾਓ। ਜਦੋਂ ਵੀ ਤੁਸੀਂ ਕੋਈ ਸਬਜ਼ੀ ਬਣਾਉਣੀ ਹੋਵੇ ਤਾਂ ਕਦੀ ਵੀ ਹਰੇ ਰੰਗ ਨੂੰ ਭੁੱਲ ਕੇ, ਕਿਉਂਕਿ ਤੁਸੀਂ ਅਕਸਰ ਵੇਖਿਆ ਹੋਣਾ ਕਿ ਕੁਝ ਆਲੂ ਜਿਹੜੇ ਹੁੰਦੇ ਨੇ, ਉਹ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਦਾ ਰੰਗ ਬਦਲ ਜਾਂਦਾ, ਕੁਝ ਹਰੇ ਹੋ ਜਾਂਦੇ ਨੇ ਤੇ ਬਾਕੀ ਰੰਗ ਸੇਮ ਰਹਿੰਦਾ। ਆਮ ਤੌਰ ਤੇ ਆਲੂਆਂ ਦਾ ਇੱਕੋ ਜਿਹਾ ਹੀ ਰੰਗ ਰਹਿੰਦਾ ਆ। ਜੇਕਰ ਆਲੂਆਂ ਦੇ ਰੰਗ ਦੇ ਵਿੱਚ ਹਰਾਪਨ ਆ ਜਾਵੇ ਤਾਂ ਸਮਝ ਲਓ ਕਿ ਇਹ ਖਾਣ ਦੇ ਨਾਲ ਮੌਤ ਨੂੰ ਸੱਦਾ ਦੇਣ ਵਾਲੀ ਗੱਲ ਹੋਵੇਗੀ। ਤੁਹਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਜਾਣਦੇ ਨੇ ਕਿ ਆਲੂ ਸਾਡੀ ਸਿਹਤ ਲਈ ਬਹੁਤ ਲਾਭਦਾਇਕ ਆ, ਹਰ ਸਬਜ਼ੀ 'ਚ ਪਾਏ ਜਾਂਦੇ ਨੇ। ਪਰ ਫਿਰ ਵੀ ਜੇਕਰ ਆਲੂਆਂ ਦਾ ਰੰਗ ਬਦਲ ਰਿਹਾ ਆ ਜਾਂ ਰੰਗ ਕੁਦਰਤੀ ਰੰਗ ਤੋਂ ਉਹ ਹਰੇ ਹੋ ਰਹੇ ਨੇ, ਤਾਂ ਇਹਦਾ ਮਤਲਬ ਹੈ ਕਿ ਕੁਝ ਨਾ ਕੁਝ ਤਾਂ ਕੋਈ ਗੜਬੜ ਹੈਗੀ ਆ। ਪਰ ਆਮ ਤੌਰ ਤੇ ਅਸੀਂ ਕੀ ਵੇਖਦੇ ਹਾਂ, ਬਹੁਤ ਸਾਰੇ ਪਰਿਵਾਰ ਦੇ ਵਿੱਚ ਕਈ ਮਾਵਾਂ, ਭੈਣਾਂ, ਧੀਆਂ ਇੰਜ ਕਰਨਗੀਆਂ ਕਿ ਜਦੋਂ ਆਲੂ ਕੱਟ ਰਹੀਆਂ ਹੋਣਗੀਆਂ, ਕਹਿਣਗੇ, "ਹਰਿਆ ਹੋ ਗਿਆ, ਚਲੋ ਕੋਈ ਗੱਲ ਨਹੀਂ, ਇਹਨੂੰ ਵੀ ਕੱਟ ਕੇ ਵਿੱਚ ਪਾ ਦਿਓ।" ਤੇ ਪਾਉਣ ਤੋਂ ਬਾਅਦ ਉਹ ਸਬਜ਼ੀ ਬਣ ਜਾਂਦੀ ਆ ਤੇ ਸਬਜ਼ੀ ਖਾ ਲਈ ਜਾਂਦੀ ਆ। ਫਿਰ ਉਦੋਂ ਬਾਅਦ ਕਈ ਵਾਰ ਕੀ ਹੁੰਦਾ ਕਿ ਕਈ ਪਰਿਵਾਰਕ ਮੈਂਬਰਾਂ ਦਾ ਸਾਰਾ ਦਿਨ ਸਿਰ ਦਰਦ ਹੁੰਦਾ ਰਹਿੰਦਾ ਥੋੜਾ ਥੋੜਾ, ਜਾਂ ਉਹਨਾਂ ਦਾ ਮਨ ਕੱਚਾ ਹੁੰਦਾ ਰਹਿੰਦਾ, ਜਾਂ ਉਹਨਾਂ ਦੇ ਪੇਟ 'ਚ ਦਰਦ ਹੁੰਦੀ ਰਹਿੰਦੀ ਆ, ਜਾਂ ਉਹਨਾਂ ਨੂੰ ਇੰਜ ਲੱਗਦਾ ਕਿ ਜਿਵੇਂ ਉਹਨਾਂ ਨੂੰ ਕੋਈ ਦਿੱਕਤ ਆ ਰਹੀ ਆ। ਉਹ ਬਿਲਕੁਲ ਹੀ ਸਹੀ ਗੱਲ ਆ, ਸਾਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ, ਕਿਉਂਕਿ ਜਦੋਂ ਆਲੂਆਂ ਦਾ ਰੰਗ ਹਰਾ ਹੁੰਦਾ ਆ ਤਾਂ ਉਹਦਾ ਇੱਕ ਕਾਰਨ ਆ। ਫਿਰ ਕਈ ਸਵਾਲ ਕਰਨਗੇ ਵੀਰ ਵੀ ਉਹਦਾ ਕੀ ਕਾਰਨ ਆ? ਦੇਖੋ, ਜਿਹੜਾ ਬੰਦਾ ਕੁਦਰਤੀ ਰੰਗ ਜਿਹੜਾ ਸਬਜ਼ੀ ਦਾ ਜਦੋਂ ਚੇਂਜ ਹੁੰਦਾ ਆ, ਤਾਂ ਇਹਦਾ ਮਤਲਬ ਆ ਕਿ ਉਹ ਕੁਦਰਤੀ ਰੰਗ ਤੋਂ ਹਰੀ ਹੋ ਰਹੀ ਆ, ਤਾਂ ਉਹਦੇ ਵਿੱਚ ਇੱਕ ਸੋਲਾਨਾਈਨ ਨਾਂ ਦਾ ਇੱਕ ਤੱਤ ਆ, ਜਿਹੜਾ ਉਹਦੇ ਵਿੱਚ ਆਪਣੇ ਆਪ ਪੈਦਾ ਹੋਣਾ ਸ਼ੁਰੂ ਹੋ ਜਾਂਦਾ। ਸੋਲਾਨਾਈਨ ਤੱਤ ਉਹ ਜ਼ਹਿਰੀਲਾ ਤੱਤ ਆ, ਜਿਹਦੇ ਨਾਲ ਕੁਝ ਲੋਕਾਂ ਦੀ ਮੌਤ ਤੱਕ ਵੀ ਹੋ ਸਕਦੀ ਆ, ਜਿਹਦੇ ਨਾਲ ਕੈਂਸਰ ਦਾ ਰੋਗ ਵੀ ਹੋ ਸਕਦਾ। ਜੋ ਇੰਨਾ ਜ਼ਹਿਰੀਲਾ ਹੁੰਦਾ, ਉਹ ਖਾਣ 'ਚ ਵੀ ਕੌੜਾ ਹੁੰਦਾ, ਤੇ ਜਿਹਦੇ ਨਾਲ ਮਨੁੱਖ ਨੂੰ ਜਦੋਂ ਸਬਜ਼ੀ 'ਚ ਬਣਦਾ ਆ ਤੇ ਉਹਦੇ ਨਾਲ ਸਿਰ ਦਰਦ ਹੋਣਾ ਸੁਭਾਵਿਕ ਗੱਲ ਆ। ਸਾਰਾ ਦਿਨ ਮਨ ਕੱਚਾ ਕੱਚਾ ਰਹਿਣਾ ਸੁਭਾਵਿਕ ਗੱਲ ਆ। ਸਾਰਾ ਦਿਨ ਥੱਕੇ ਥੱਕੇ ਰਹਿਣਾ ਸੁਭਾਵਿਕ ਗੱਲ ਆ। ਇਸ ਕਰਕੇ ਮੇਰਾ ਕੋਈ ਵੀ ਭੈਣ ਭਰਾ ਜਾਂ ਜਦੋਂ ਵੀ ਕੋਈ ਸਾਡੀਆਂ ਧੀਆਂ ਭੈਣਾਂ ਜਾਂ ਸਾਡੇ ਪਰਿਵਾਰਕ ਮੈਂਬਰ ਕੋਈ ਆਲੂਆਂ ਦੀ ਸਬਜ਼ੀ ਕੱਟ ਰਹੇ ਹੋਣ, ਤਾਂ ਉਹਨੂੰ ਕਦੀ ਵੀ ਜਦੋਂ ਹਰਿਆ ਆਲੂ ਆ ਜਾਏ, ਉਹਨੂੰ ਸਬਜ਼ੀ 'ਚ ਨਾ ਪਾਓ। ਹਾਂ, ਉਹਦੇ ਨਾਲ ਜੇ ਕੋਈ ਕੱਟ ਕੇ ਉਹਨੂੰ ਸਾਈਡ ਤੇ ਕਰ ਦਿੱਤਾ ਜਾਵੇ ਤਾਂ ਚੰਗੀ ਗੱਲ ਆ, ਲੇਕਿਨ ਹਰਿਆ ਆਲੂ ਕਦੀ ਨਾ ਪਵਾਓ। ਹੁਣ ਹਰਿਆ ਆਲੂ ਹੁੰਦਾ ਕਿਉਂ ਆ? ਹੁਣ ਸਵਾਲ ਤਾਂ ਇਹ ਵੀ ਖੜਾ ਹੁੰਦਾ, ਸਾਰੇ ਆਲੂਆਂ ਦਾ ਰੰਗ ਸੇਮ ਹੁੰਦਾ। ਹਰਿਆ ਆਲੂ ਉਦੋਂ ਹੁੰਦਾ ਜਦੋਂ ਉਹਨੂੰ ਅਸੀਂ ਧੁੱਪ ਦੇ ਵਿੱਚ ਰਹਿ, ਜਾਣੀ ਕਿ ਜਦੋਂ ਉੱਤੇ ਲਾਈਟ ਪੈਂਦੀ ਰਹਿੰਦੀ ਆ, ਤੇ ਕਈ ਵਾਰ ਆਪਾਂ ਆਪਣੇ ਘਰ ਵਿੱਚ 15 ਕਿਲੋ, 20 ਕਿਲੋ ਜਾਂ ਜ਼ਿਆਦਾ ਜਾਂ 10 ਕਿਲੋ ਆਲੂ ਲਿਆ ਕੇ ਰੱਖ ਲੈਂਦੇ ਆ, ਤੇ ਉਹ ਧੁੱਪ ਦੇ ਯਾਨੀ ਕਿ ਉੱਤੇ ਰੋਸ਼ਨੀ ਪੈਂਦੀ ਰਹਿੰਦੀ ਆ ਤੇ ਉਹਦੇ ਨਾਲ ਉਹਦਾ ਰੰਗ ਚੇਂਜ ਹੋਣਾ ਸ਼ੁਰੂ ਹੋ ਜਾਂਦਾ। ਉਹ ਕੁਦਰਤੀ ਤੌਰ ਤੇ ਆਪਣੇ ਆਪ ਜਾਂ ਜਿਹੜਾ ਵਾ ਹਰਿਆ ਹੁੰਦਾ ਲੱਗ ਪੈਂਦਾ ਜਾਂ ਉਹ ਪੁੰਗਰਨ ਲੱਗ ਪੈਂਦਾ।
ਜਦੋਂ ਇਹ ਚੀਜ਼ਾਂ ਹੋ ਜਾਂਦੀਆਂ ਨੇ, ਫਿਰ ਸਮਝ ਲਓ ਕਿ ਆਲੂ ਤੁਹਾਡਾ ਬਹੁਤ ਜ਼ਹਿਰੀਲਾ ਆ, ਇਹਨੂੰ ਤੁਸੀਂ ਆਪਣੀ ਸਬਜ਼ੀ 'ਚ ਨਾ ਪਾਓ। ਆਲੂ ਹਮੇਸ਼ਾ ਠੰਡੀ ਜਗ੍ਹਾ ਦੇ ਉੱਪਰ ਜਾਂ ਉਹਨੂੰ ਸੂਰਜ ਦੀ ਰੋਸ਼ਨੀ ਤੋਂ ਦੂਰ ਰੱਖਣਾ ਹੀ ਸਟੋਰ ਕਰਨਾ ਚਾਹੀਦਾ, ਜੋ ਇੱਕ ਸਿਆਣਪ ਗੱਲ ਹੋਵੇਗੀ। ਜੇਕਰ ਸੂਰਜ ਦੀ ਰੋਸ਼ਨੀ ਉੱਤੇ ਪੈ ਰਹੀ ਆ, ਤੇ ਸਮਝ ਲਓ ਕਿ ਆਪਾਂ ਆਲੂਆਂ ਨੂੰ ਇੱਕ ਆਪਣੇ ਆਪ ਹੀ ਜ਼ਹਿਰੀਲਾ ਬਣਾਉਣ ਵੱਲ ਤੁਰ ਪਏ ਆ। ਹੋ ਸਕਦਾ ਮੇਰੇ ਬਹੁਤ ਸਾਰੇ ਭੈਣ ਭਰਾ ਇਹ ਗੱਲ ਜਾਣਦੇ ਵੀ ਹੋਣ, ਪਰ ਮੇਰਾ ਫਰਜ਼ ਬਣਦਾ ਕਿ ਮੈਂ ਆਪਣੇ ਭੈਣ ਭਰਾਵਾਂ ਨੂੰ ਜ਼ਰੂਰ ਜਾਗਰੂਕ ਕਰਾਂ, ਕਿਉਂਕਿ ਤੁਸੀਂ ਮੇਰਾ ਪਰਿਵਾਰ ਹੋ ਤੇ ਜਦੋਂ ਮੇਰਾ ਪਰਿਵਾਰ ਬਿਮਾਰ ਹੁੰਦਾ ਜਾਂ ਉਹਨੂੰ ਕੋਈ ਮੁਸ਼ਕਲ ਆਉਂਦੀ ਆ ਤੇ ਦੁੱਖ ਤਾਂ ਹੁੰਦਾ ਹੀ ਆ। ਆਓ ਰਲ ਮਿਲ ਕੇ ਆਪਾਂ ਹਰ ਉਸ ਗੱਲ ਦੇ ਉੱਪਰ ਧਿਆਨ ਦਈਏ ਜਿਹੜੀਆਂ ਗੱਲਾਂ ਸਾਡੀ ਸਿਹਤ ਲਈ ਬਹੁਤ ਜ਼ਰੂਰੀ ਨੇ। ਮੈਂ ਆਸ ਕਰਦਾ ਮੇਰੇ ਸੱਜਣ, ਮੇਰੇ ਭੈਣ ਭਰਾ ਇਹੋ ਜਿਹੀਆਂ ਵੀਡੀਓ ਜਾਂ ਇਹੋ ਜਿਹੇ ਵਿਚਾਰਾਂ ਨੂੰ ਹਰ ਇੱਕ ਤੱਕ ਪਹੁੰਚਾਉਣ ਦਾ ਉਪਰਾਲਾ ਕਰਿਆ ਕਰੋ। ਇਹ ਵੀ ਇੱਕ ਸੇਵਾ ਹੀ ਆ। ਤੇ ਜਦੋਂ ਆਪਾਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਤੇ ਲੋਕ ਫਿਰ ਸਾਨੂੰ ਅਸੀਸਾਂ ਦਿੰਦੇ ਨੇ, ਜਿਹਦੇ ਨਾਲ ਸਾਡੀਆਂ ਵੀ ਝੋਲੀਆਂ ਖੁਸ਼ੀਆਂ ਨਾਲ ਭਰ ਜਾਂਦੀਆਂ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਇਸੇ ਮਕਸਦ ਲਈ ਆਪਾਂ ਇਹ ਚੈਨਲ ਬਣਾਇਆ, ਜਿਹਦਾ ਨਾਮ ਹੀ principal Bachittar Singh Tarsikka ਰੱਖਿਆ ਹੋਇਆ, ਜਿਹਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ, ਬਹੁਤ ਸਤਿਕਾਰ ਦਿੰਦੇ ਹੋ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।